ਅੱਖ ਅੱਧੀ ਰਾਤ ਨੂੰ ਖੁੱਲ ਜਾਵੇ, ਮੱਲੋ ਮੱਲੀ ਚੂਰੀ ਡੁੱਲ ਜਾਵੇ, ਵੇ ਦੱਸ ਕੀ ਕਰ ਲਾਂ। ਕਿਤੇ ਮਿਲ ਵੇ ਕੱਲੀ ਨੂੰ ਹਾਣ ਦਿਆ, ਤੇਰਾ ਸਰਬਤ ਵਾਂਗੂ ਘੁੱਟ ਭਰ ਲਾਂ।
ਯਾਦ ਆਂਦੀ ਹੈ ਅੱਜ ਚਮਕੀਲੇ ਦੀ?
ਸਾਨੂੰ ਕੁਛ ਨਹੀਂ ਭੁੱਲਿਆ ਹੋਇਆ, ਕੁਛ ਨਹੀਂ ਭੁੱਲਿਆ। ਕੀ ਕਹਿਣਾ, ਜਿੱਦਣ ਮੇਲਾ ਲੱਗਦਾ ਉਹ ਵੀ ਅਸੀਂ ਆਪਦਾ ਢਿੱਡ ਘੁੱਟਦੇ ਹਾਂ। ਮੇਲਾ ਤਾਂ ਹੁਣ ਲੋਕਾਂ ਭਾਣੇ ਆ, ਸਾਡਾ ਤਾਂ ਸਾਨੂੰ ਪੁੱਛ ਕੇ ਦੇਖੋਗੇ ਨਾ ਸਾਡੇ ਢਿੱਡ ਤੇ ਕੀ ਬੀਤਦੀ ਆ। ਭੋਰਾ ਭੋਰਾ ਬੱਚੀਆਂ ਮੈਂ ਕਿਵੇਂ ਪੜ੍ਹਾਈਆਂ, ਮੈਂ ਕਿਵੇਂ ਉਹਨਾਂ ਨੂੰ ਪਾਲਿਆ।
ਜਦੋਂ ਇਹ ਭਾਣਾ ਵਾਪਰਿਆ ਸੀ, ਲੱਗਿਆ ਪਤਾ ਕਿ ਇੱਦਾਂ ਇੱਦਾਂ ਕਤਲ ਕਰ ਦਿੱਤਾ ਗਿਆ?
ਦੂਰੋਂ ਹੀ ਡੰਡ ਪਾਉਂਦੇ ਆਉਂਦੇ ਸੀ, ਅਸੀਂ ਡਰ ਗਏ ਵੀ ਇਹ ਕੀ ਹੋ ਗਿਆ। ਚਾਚਾ ਤੇ ਅਮਰਜੋਤ ਥਾਏ ਰਹਿ ਗਏ। ਜਦੋਂ ਹੀ ਫਿਰ ਮੈਨੂੰ ਤਾਂ ਉਹ ਠੰਡੀਆਂ ਤੌਣੀਆਂ ਆਉਣ ਲੱਗ ਗਈਆਂ, ਫਿਰ ਮੈਨੂੰ ਕੋਈ ਸੁਰਤ ਨਹੀਂ ਰਹੀ। ਕਲਾ ਰੱਖੀ ਆ ਭੁੱਖ ਤੇ ਦੇ ਵਿੱਚ, ਇਹਨੇ ਕੋਈ ਪਰਵਾਹ ਨਹੀਂ ਕੀਤੀ। ਫਿਰ ਉਹਨਾਂ ਨੇ ਗੀਤ ਵੀ ਲਾਇਆ ਵੀ ਮੈਂ ਗਰੀਬ ਘਰ ਦਾ ਲੜਕਾ, ਜੇ ਇੱਕ ਡੰਗ ਸਾਡੀ ਰੋਟੀ ਪੱਕ ਜਾਂਦੀ ਆ ਤਾਂ ਦੂਜੇ ਡੰਗ ਦਾ ਸਾਨੂੰ ਪਤਾ ਨਹੀਂ ਹੈ।
ਸਟੇਜ ਤੇ ਚਿੱਠੀ ਆਈ ਇੱਕ ਦਫਾ, ਉਹ ਕਹਿੰਦੇ ਵੀ ਅੱਜ ਤੁਸੀਂ ਬਚ ਕੇ ਨਹੀਂ ਜਾ ਸਕਦੇ। ਗਿੱਲ ਮੈਨੂੰ ਕਹਿੰਦਾ ਹੁੰਦਾ ਸੀ, ਜੇ ਆਪਾਂ ਮਣਕੂ ਚਮਕੀਲੇ ਨੂੰ ਚਿੱਠੀ ਦਿਖਾਤੀ, ਕਹਿੰਦਾ ਗਾਣਾ ਭੁੱਲ ਜਾਊਗਾ ਇਹ। ਕਹਿੰਦਾ ਆਪਾਂ ਚਿੱਠੀ ਦਿਖਾਉਣੀ ਨਹੀਂ ਹੈ। ਤੇ ਪਬਲਿਕ ਖੜੀ, ਉਹ ਬੰਦੇ ਪਬਲਿਕ ਦੇ ਵਿੱਚ ਹੀ ਖੜੇ ਸੀ, ਤਿੰਨ ਬੰਦੇ ਸੀ ਉਹ ਵਿੱਚ ਖੜੇ ਸੀ। ਉਹ ਦੇਖਦੇ ਸੀ ਵੀ ਮੋਟਰ ਤੇ ਬੈਠਾ, ਵੀ ਇੱਥੇ ਗੱਡੀ ਖੜਨੀ ਆ, ਗਾਹਾਂ ਗੱਡੀ ਜਾ ਨਹੀਂ ਸਕਦੀ ਕਿ ਸਕੂਟਰ ਦਾ ਰਸਤਾ ਬਣ ਜਾਂਦਾ, ਵੀ ਇੱਥੇ ਗਾਹਾਂ ਨਹੀਂ ਜਾਣਾ, ਇੱਥੇ ਹੀ ਆਪਾਂ ਘੇਰਾ ਪਾ ਲੈਣਾ। ਉਹ ਜਦ ਆ ਗਏ ਇੱਧਰ, ਮੈਂ ਨਿਗਾਹ ਮਾਰੀ, ਉਹ ਬੰਦੇ ਮੈਂ ਦੇਖੇ ਤੇ ਹੈ ਨਹੀਂ, ਵਿੱਚ ਹੀ ਸੀਗੇ। ਤੇ ਮੈਂ ਕਿਹਾ ਵੀ ਚਮਕੀਲਾ ਐਂਡ ਪਾਰਟੀ ਆ ਗਈ, ਤਾੜੀਆਂ ਲਾਓ। ਜਦ ਤਾੜੀਆਂ ਦਾ ਨਾਂ ਲਿਆ, ਜਿਵੇਂ ਦੀਵਾਲੀ ਨੂੰ ਆਪਾਂ ਲੜੀ ਨੂੰ ਅੱਗ ਨਹੀਂ ਲਾਉਂਦੇ ਹੁੰਦੇ, ਬਸ ਐਂ ਆਵਾਜ਼ਾਂ ਆਉਣ ਲੱਗ ਗਈਆਂ, ਤੜਾ ਤੜ ਤੜਾ ਤੜ। ਜਦ ਮੈਂ ਐਂ ਕਰਕੇ ਅੱਖਾਂ ਘੁਮਾਈ, ਮੈਂ ਕਿਹਾ ਮੈਂ ਵੀ ਉਹ ਕੰਮ ਹੋ ਗਿਆ ਜਿਹੜਾ ਨਹੀਂ ਹੋਣਾ ਸੀ।
ਪੰਜਾਬੀ ਸੰਗੀਤ ਦਾ ਇੱਕ ਭਾਰਤੀ ਗਾਇਕ ਅਤੇ ਸੰਗੀਤਕਾਰ ਸੀ ਅਮਰ ਸਿੰਘ ਚਮਕੀਲਾ। ਅਮਰ ਸਿੰਘ ਚਮਕੀਲਾ ਤੇ 12 ਅਪ੍ਰੈਲ ਨੂੰ ਇੱਕ ਜੀਵਨੀ ਤੇ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਮੇਰੇ ਨਾਲ ਅਮਰ ਸਿੰਘ ਚਮਕੀਲਾ ਦੇ ਧਰਮ ਪਤਨੀ ਗੁਰਮੇਲ ਕੌਰ ਨੇ ਅਤੇ ਉਹਨਾਂ ਦੇ ਜਿਹੜੇ ਭਰਾ ਨੇ ਛੋਟੇ, ਉਹ ਮੇਰੇ ਨਾਲ ਨੇ, ਜਗਤਾਰ ਸਿੰਘ ਤਾਰਾ, ਔਰ ਪੂਰੇ ਪਰਿਵਾਰ ਜਿਹੜਾ ਹੈ ਉਹ ਮੇਰੇ ਨਾਲ ਆ ਔਰ ਪੂਰੀ ਜੀਵਨੀ ਤੇ ਅਸੀਂ ਗੱਲਬਾਤ ਕਰਾਂਗੇ। ਅਮਰ ਸਿੰਘ ਚਮਕੀਲਾ ਇੱਕ ਐਸਾ ਗਾਇਕ ਸੀ ਜਿਨੇ ਪੰਜਾਬ ਦੇ ਪਿੰਡਾਂ ਤੇ ਆਪਣੀ ਛਾਪ ਛੱਡੀ ਔਰ 1988 ਦੇ ਵਿੱਚ ਅਮਰ ਸਿੰਘ ਚਮਕੀਲਾ ਦਾ ਕਤਲ ਕਰ ਦਿੱਤਾ ਗਿਆ ਸੀ, ਜਿਹੜਾ ਹਜੇ ਤੱਕ ਸੁਲਝਿਆ ਨਹੀਂ। ਮੇਰੇ ਨਾਲ ਗੁਰਮੇਲ ਕੌਰ ਨੇ, ਸਭ ਤੋਂ ਪਹਿਲੇ ਉਹਨਾਂ ਨਾਲ ਗੱਲਬਾਤ ਕਰਾਂਗੇ। ਉਹਨਾਂ ਦੇ ਜਿਹੜੇ ਪ੍ਰੋਗਰਾਮ ਸੀ, ਮੈਂ ਸੁਣਿਆ ਕਿ ਮਹੀਨੇ ਦੇ ਵਿੱਚ ਜਿਹੜੀ ਡੇਟ ਹੁੰਦੀ ਸੀ ਉਹ ਮਹੀਨੇ ਤੋਂ ਵੀ ਵੱਧ ਜਾਂਦੀ ਸੀ। ਜ਼ਿਆਦਾ ਘਰ ਦੇ ਵਿੱਚ ਹੁੰਦੇ ਸੀ ਕਿ ਬਾਹਰ ਅਖਾੜਿਆਂ ਦੇ ਵਿੱਚ ਹੀ ਉਹ ਬਿਜ਼ੀ ਰਹਿੰਦੇ ਸੀ ਉਦੋਂ?
ਸਤਿ ਸ੍ਰੀ ਅਕਾਲ ਜੀ। ਨਹੀਂ, ਅਖਾੜੇ ਲਾ ਕੇ ਘਰੇ ਵੀ ਆਉਂਦੇ ਸੀ, ਭਾਵੇਂ ਰਾਤ ਦੇ 11 ਵਜੇ ਆਉਣ, 2 ਵਜੇ ਆਉਣ, ਅਸੀਂ ਉਦੋਂ ਉਹਨਾਂ ਨੂੰ ਖਾਣਾ ਬਣਾ ਕੇ ਦਿੰਦੇ ਸੀ।
ਕਿਸੇ ਨੂੰ ਜਾਣੀ ਘਰੇ ਨਹੀਂ ਸੀ ਲਿਆਉਂਦੇ, ਬਸ ਇਕੱਲੇ ਹੀ ਆਉਂਦੇ ਸੀ।
ਉਦੋਂ ਜਦੋਂ ਇਹ ਭਾਨਾ ਵਾਪਰਿਆ ਸੀ, ਕੀ ਲੱਗਿਆ ਪਤਾ ਕਿ ਇੱਦਾਂ ਇੱਦਾਂ ਕਤਲ ਕਰ ਦਿੱਤਾ ਗਿਆ?
ਅਸੀਂ ਤਾਂ ਉਦੋਂ ਜ਼ਮੀਨ 'ਚ ਸੀਗੇ। ਸਾਨੂੰ ਤਾਂ ਸ਼ਾਮ ਨੂੰ ਪਤਾ ਲੱਗਿਆ 4 ਕੁ ਵਜੇ।
ਅੱਛਾ।
ਜਦ ਸਾਡੇ ਕੋਲੇ ਬੰਦੇ ਚਲੇ ਗਏ ਬਈ ਦੂਰੋਂ ਹੀ ਡੰਡ ਪਾਉਂਦੇ ਆਉਂਦੇ ਸੀ, ਅਸੀਂ ਡਰ ਗਏ ਵੀ ਇਹ ਕੀ ਹੋ ਗਿਆ।
ਹੂੰ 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 ਹੂੰ
ਚਾਚਾ ਤੇ ਅਮਰਜੋਤ ਥਾਏ ਰਹਿ ਗਏ, ਚਾਚਾ ਅਮਰਜੋਤ ਥਾਏ ਰਹਿ ਗਏ। ਮੈਂ ਕਰਦੀ ਹਾਂ ਵੀ ਤੁਸੀਂ ਸੁਣ ਕੇ ਹੀ ਆ ਗਏ ਕਿ ਜਾਂ ਤੁਸੀਂ ਕੋਲੋਂ ਆਏ ਹੋ? ਕਹਿੰਦੇ ਅਸੀਂ ਕੋਲੋਂ ਆਏ ਹਾਂ।
ਹੂੰ ਹੂੰ
ਜਦੋਂ ਹੀ ਫਿਰ ਮੈਨੂੰ ਤਾਂ ਬਹੁਤ ਠੰਡੀਆਂ ਤੌਣੀਆਂ ਆਉਣ ਲੱਗ ਗਈਆਂ, ਫਿਰ ਮੈਨੂੰ ਕੋਈ ਸੁਰਤ ਨਹੀਂ ਰਹੀ, ਕਿਉਂ ਮੇਰੀ ਬੱਚੀ ਛੋਟੀ ਸੀਗੀ, 8 ਕੁ ਮਹੀਨਿਆਂ ਦੀ ਸੀ।
ਕਿੰਨੇ ਕਿੰਨੇ ਬੱਚੇ ਸੀ ਉਦੋਂ ਤੁਹਾਡੇ?
ਦੋਨੇ ਗੁੱਡੀਆਂ ਸੀ ਮੇਰੇ ਕੋਲ।
ਦੋ ਕੁੜੀਆਂ।
ਹਾਂ, ਦੋ ਬੱਚੇ ਮੇਰੇ ਪਹਿਲਾਂ।
ਵਿਆਹ ਨੂੰ ਕਿੰਨੇ ਸਾਲ ਹੋਏ ਸੀ?
10 ਸਾਲ ਹੋਏ ਸੀ।
ਅੱਛਾ, 10 ਸਾਲ।
ਹਾਂ, ਦੋ ਬੱਚੇ ਪਹਿਲਾਂ ਮੇਰੇ ਪੂਰੇ ਹੋਏ ਸੀ, ਇੱਕ ਮੁੰਡਾ ਮਰ ਗਿਆ, ਇੱਕ ਕੁੜੀ।
ਜਦੋਂ ਇਹਨਾਂ ਦਾ ਕਤਲ ਹੋਇਆ, ਉਸ ਤੋਂ ਪਹਿਲੇ ਘਰ ਦੇ ਵਿੱਚ ਗੱਲਬਾਤ ਹੋਈ ਤੁਹਾਡੀ ਆਪਸ ਦੇ ਵਿੱਚ ਜਦੋਂ ਨਿਕਲੇ ਹੋਣੇ ਆ ਘਰੋਂ?
ਇੱਕ ਦਿਨ ਅੱਗੋਂ ਪਹਿਲਾਂ ਆਏ ਨੇ, ਇੱਕ ਦਿਨ ਅੱਗੋਂ
ਹੂੰ ਹੂੰ
ਕਹਿੰਦਾ ਮੀਂਹ ਪਵੇ ਬਹੁਤ, ਰੋਟੀਆਂ ਬਣਾਈਆਂ ਤਾਂ ਰੋਟੀ ਖਾਧੀ ਉਹਨਾਂ ਨੇ।
ਹੂੰ
ਕਹਿੰਦਾ ਗੁਰਮੇਲੋ, ਕਹਿੰਦਾ ਜਦ ਮੈਂ ਪ੍ਰੋਗਰਾਮ ਲਾਉਣਾ ਮੈਨੂੰ ਪਿਆਸ ਬੜੀ ਲੱਗਦੀ ਹੈ।
ਹੂੰ ਹੂੰ ਹੂੰ
ਫਿਰ ਅਸੀਂ ਕਿਟਲੀ ਲੱਸੀ ਦੀ ਭਰਤੀ, ਕੈਨੀ
ਹੂੰ ਹੂੰ
ਕੈਨੀ ਲੱਸੀ ਦੀ ਭਰਤੀ। ਜਿੱਦਣ ਇਹ ਭਾਣਾ ਬੀਤਿਆ, ਕੈਨੀ ਕਹਿੰਦੇ ਵਿੱਚੇ ਹੀ ਪਈ ਸੀ, ਲੱਸੀ ਦੀ ਪੀਤੀ ਨਹੀਂ ਉਹਨਾਂ ਨੇ।
ਹੂੰ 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 ਹੂੰ।
ਹਾਂ।
ਅੱਛਾ, ਇਸੇ ਜਗ੍ਹਾ ਤੇ ਅੰਤਿਮ ਸੰਸਕਾਰ ਹੋਇਆ ਸੀ ਜਿਹੜੀ ਜਗ੍ਹਾ ਤੇ ਅਸੀਂ ਬੈਠੇ ਹਾਂ?
ਹਾਂ ਹਾਂ, ਇੱਥੇ ਹੀ ਹੋਇਆ ਸੀ, ਇੱਥੇ।
ਦੋਹਾਂ ਦਾ। ਇਹ ਦੁੱਗਰੀ ਪਿੰਡ ਹੈ। ਮੇਰੇ ਨਾਲ ਅਮਰ ਸਿੰਘ ਚਮਕੀਲਾ ਦੇ ਜਿਹੜੇ ਛੋਟੇ ਭਰਾ ਨੇ ਜਗਤਾਰ ਸਿੰਘ ਤਾਰੀ, ਉਹ ਵੀ ਮੇਰੇ ਨਾਲ ਨੇ। ਮੈਂ ਸੁਣਿਆ ਕਿ ਗਾਣ ਦਾ ਸ਼ੌਂਕ ਤੁਹਾਨੂੰ ਵੀ ਹੈ।
ਹਾਂਜੀ, ਗਾ ਲਈਦਾ ਜੀ ਮਾੜਾ ਮੋਟਾ।
ਹੂੰ ਹੂੰ ਤੇ ਭਰਾ ਦਾ ਕਿਹੜਾ ਇਹੋ ਜਿਹਾ ਗਾਣਾ ਦਿਲ ਤੇ ਅੱਜ ਵੀ ਰਾਜ ਕਰਦਾ?
ਹਾਂਜੀ। ਗਾਣਾ ਉਹਦਾ ਜੀ ਕੋਈ ਨਹੀਂ ਮਾੜਾ ਆਇਆ, ਸਾਰੇ ਸੁਪਰਸਟਾਰ ਹੀ ਹੋਏ ਨੇ।
ਹੂੰ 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 ਤੁਹਾਡੀ ਉਮਰ ਕਿੰਨੀ ਸੀ ਉਦੋਂ?
ਹਾਂਜੀ। ਮੇਰੀ ਉਮਰ ਸੀਗੀ ਜੀ 17 ਕੁ ਸਾਲ ਦੀ ਸੀਗੀ।
ਤੁਸੀਂ ਤਾਂ ਬਹੁਤ ਕੁਝ ਭਰਾ ਦੇ ਨਾਲ ਜਦੋਂ ਉਹ ਅਖਾੜੇ ਲਾਉਣ ਜਾਂਦੇ ਹੋਣੇ ਆ, ਤੁਸੀਂ ਗਏ ਹੋ ਇੱਕ ਵਾਰੀ ਵੀ ਨਾਲ?
ਚੋਰੀ ਛੱਪੇ ਜਾਂਦਾ ਸੀ ਦੇਖਣ ਮੈਂ, ਘਰੇ ਨਹੀਂ ਸੀ ਸਰਦਾ।
ਮੈਨੂੰ ਕੋਈ ਗਾਣਾ ਹੀ ਸੁਣਾ ਦਿਓ ਉਹਨਾਂ ਦਾ।
ਹੋ ਅੱਖ ਅੱਧੀ ਰਾਤ ਨੂੰ ਖੁੱਲ ਜਾਵੇ, ਮੱਲੋ ਮੱਲੀ ਚੂਰੀ ਡੁੱਲ ਜਾਵੇ। ਅੱਖ ਅੱਧੀ ਰਾਤ ਨੂੰ ਖੁੱਲ ਜਾਵੇ, ਮੱਲੋ ਮੱਲੀ ਚੂਰੀ ਡੁੱਲ ਜਾਵੇ। ਵੇ ਦੱਸ ਕੀ ਕਰ ਲਾਂ, ਕਿਤੇ ਮਿਲ ਵੇ ਕੱਲੀ ਨੂੰ ਹਾਣ ਦਿਆ, ਤੇਰਾ ਸਰਬਤ ਵਾਂਗੂ ਘੁੱਟ ਭਰ ਲਾਂ। ਕਿਤੇ ਮਿਲ ਵੇ ਕੱਲੀ ਨੂੰ ਹਾਣ ਦਿਆ, ਤੇਰਾ ਸਰਬਤ ਵਾਂਗੂ ਘੁੱਟ ਭਰ ਲਾਂ।
ਬਿਲਕੁਲ ਹੂਬਹੂ ਜਿਹੜਾ ਜਗਤਾਰ ਸਿੰਘ ਤਾਰਾ, ਕਿਉਂਕਿ ਛੋਟੇ ਭਰਾ ਨੇ, ਬਿਲਕੁਲ ਫੇਸ ਉਸੇ ਤਰ੍ਹਾਂ ਹੈ ਜਿਸ ਤਰ੍ਹਾਂ ਅਮਰ ਸਿੰਘ ਚਮਕੀਲਾ ਸਟੇਜ ਦੇ ਉੱਤੇ ਜਦੋਂ ਸਟੇਜ ਸਾਂਝੀ ਕਰਦੇ ਸੀ, ਜਦੋਂ ਅਖਾੜੇ ਲਾਉਂਦੇ ਸੀ, ਆਵਾਜ਼ ਵੀ ਹੂਬਹੂ ਉਦਾਂ ਹੀ ਤੁਸੀਂ ਗਾਈ ਹੈ ਤੇ ਕਦੀ ਭਰਾ ਨੂੰ ਕਿਹਾ ਨਹੀਂ ਸੀ ਕਿ ਮੈਂ ਵੀ ਨਾਲ ਗਾਣਾ?
ਨਹੀਂ ਜੀ, ਮੈਨੂੰ ਲਿਜਾਂਦੇ ਨਹੀਂ ਸੀਗੇ ਨਾਲ।
ਜਦੋਂ ਤੁਹਾਡੇ ਨਾਲ ਵਿਆਹ ਹੋਇਆ ਉਦੋਂ ਗਾਇਕੀ 'ਚ ਹੈਗੇ ਸੀ ਉਹ?
ਨਹੀਂ ਨਹੀਂ, ਜਦ ਸਾਡਾ ਵਿਆਹ ਹੋਇਆ ਉਦੋਂ ਇਹ ਕਾਰਖਾਨੇ ਕੰਮ ਕਰਦੇ ਸੀ।
ਅੱਛਾ,
ਤਿੰਨ ਉਹ ਫਲੈਟ,
ਕਾਰਖਾਨਾ? ਅੱਛਾ, ਉਹ ਜਿਹੜੇ ਸਵੈਟਰ ਬੁਣਦੇ ਨੇ, ਉਹ ਫਲੈਟ ਮਸ਼ੀਨ, ਹੋਜ਼ਰੀ ਦਾ ਕੰਮ।
ਹਾਂ ਫਲੈਟਾਂ ਦਾ, ਹਾਂਜੀ,
ਅੱਛਾ, ਉਦੋਂ ਉਹ ਕੰਮ ਕਰਦੇ ਸੀ।
ਉਹੀ ਕੰਮ ਕਰਦੇ ਸੀਗੇ।
ਤੇ ਤੁਹਾਡੇ ਵਿਆਹ ਤੋਂ ਕਿੰਨੇ ਸਾਲ ਬਾਅਦ ਉਹ ਗਾਇਕੀ 'ਚ ਪੈ ਗਏ?
ਇਹ 3 ਕੁ ਸਾਲ ਬਾਅਦ।
ਹੂੰ
ਅਤੇ ਫਿਰ ਸਾਨੂੰ ਹੌਲੀ ਹੌਲੀ ਪਤਾ ਲੱਗ ਗਿਆ। ਕਹਿੰਦਾ ਸਾਨੂੰ ਫੇਰ ਵੀ ਨਾ ਪਤਾ ਲੱਗੇ, ਰੋਟੀਆਂ ਘਰੋਂ ਬਣਾ ਕੇ ਲੈ ਜਾਣੀਆਂ, ਪਾਪਾ ਸਿੰਦਾ ਜੀ ਕੋਲੇ ਜਾ ਕੇ ਰਿਹਰਸਲ ਕਰਨ ਲੱਗ ਜਾਂਦਾ ਸੀ।
ਹੂੰ ਨਹੀਂ, ਇੱਕ ਪਤਨੀ ਨੂੰ ਤਾਂ ਪਤਾ ਹੁੰਦਾ, ਪੂਰੀ ਨਜ਼ਰ ਹੁੰਦੀ ਆ ਆਪਸ ਦੇ ਵਿੱਚ, ਪਤੀ ਪਤਨੀ ਨਾ ਆਪਸ ਦੇ ਵਿੱਚ ਗੱਲਾਂ ਵੀ ਕਰਦੇ ਨੇ। ਤੁਹਾਨੂੰ ਇੱਕ ਵਾਰੀ ਵੀ ਪਤਾ ਲੱਗਿਆ ਹੋਣਾ ਵਿਆਹ ਤੋਂ ਬਾਅਦ ਜੇ ਕਾਰਖਾਨੇ ਜਾਂਦੇ ਸੀ ਤਾਂ ਉਹਨਾਂ ਦੇ ਅੰਦਰ ਕੋਈ ਗਾਇਕ ਛੁਪਿਆ ਹੋਇਆ, ਜਾਂ ਉਹ ਰਾਤ ਨੂੰ ਕਿਧਰੇ ਘਰ ਦੇ ਵਿੱਚ ਗਾਉਂਦੇ ਨਹੀਂ ਸੀ?
ਨਹੀਂ, ਰਾਤ ਨੂੰ ਘਰ ਦੇ ਵਿੱਚ ਇਹ ਸੀਗੀ ਜਿਹੜੀ ਬਿੰਜੋ ਸੀਗੀ, ਹਾਂ, ਪੱਤਰੇ ਨਾਲ ਵਜਾਉਂਦੇ ਸੀ, ਉਹ ਵਜਾਉਂਦੇ ਸੀ, ਤਰਜ਼ਾਂ ਕੱਢਦੇ ਸੀ ਉਹ ਸਾਨੂੰ।
ਬਿੰਜੋ, ਹਾਂ, ਉਹ ਵਜਾਉਣ ਵਾਲੀ। ਹੂੰ ਰਾਤ ਨੂੰ ਕਿੰਨੇ ਕਿੰਨੇ ਘੰਟੇ?
ਹਾਂ, ਸਾਰੀ ਸਾਰੀ ਰਾਤ ਹੀ ਬਸ, ਜਦ ਮੇਰੀ ਅੱਖ ਖੁੱਲਣੀ ਬਸ ਉਹ ਵਜਾਉਂਦੇ ਦਾ ਵਜਾਉਂਦਾ।
ਅੱਛਾ, ਤੇ ਕਦੀ ਕਹਿੰਦੇ ਨਹੀਂ ਸੀ ਤੁਸੀਂ ਵੀ ਇਹ ਸਾਰੀ ਰਾਤ ਬਸ?
ਮੈਂ ਕਹਿਣਾ ਇਹਨੂੰ ਨੀਂਦ ਨਹੀਂ ਹੈਗੀ, ਬਸ ਸਾਰੀ ਰਾਤ ਹੀ ਤਰਜ਼ਾਂ ਕੱਢੀ ਜਾਣੀ ਆ।
ਹੂੰ ਹੂੰ ਤੂੰ ਵੇਖ ਲਓ, ਅੱਜ ਪੂਰੇ ਪੰਜਾਬ ਦੇ ਵਿੱਚ ਨਹੀਂ, ਵਿਦੇਸ਼ਾਂ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ।
ਉਹਨਾਂ ਦੀ ਮਿਹਨਤ, ਮਿਹਨਤ ਬਾਹਲੀ ਹੋਈ ਹੋਈ ਆ ਮਿਹਨਤ।
ਹੂੰ
ਉਹਨੇ ਨੀਂਦ ਵੀ ਨਹੀਂ ਦੇਖੀ, ਰਾਤਾਂ ਵੀ ਨਹੀਂ ਦੇਖੀਆਂ। ਭੁੱਖ ਥਿਆ ਦੇ ਵਿੱਚ ਉਹਨੇ, ਇਹਨਾਂ ਦੇ ਡੈਡੀ ਨੇ ਕਲਾ ਰੱਖੀ ਆ ਭੁੱਖ ਤਿਆ ਦੇ ਵਿੱਚ, ਇਹਨੇ ਕੋਈ ਪਰਵਾਹ ਨਹੀਂ ਕੀਤੀ। ਫਿਰ ਉਹਨਾਂ ਨੇ ਗੀਤ ਵੀ ਲਾਇਆ ਬਈ ਮੈਂ ਗਰੀਬ ਘਰ ਦਾ ਲੜਕਾ, ਬਈ ਜੇ ਇੱਕ ਡੰਗ ਸਾਡੀ ਰੋਟੀ ਪੱਕ ਜਾਂਦੀ ਆ ਤਾਂ ਦੂਜੇ ਡੰਗ ਦਾ ਸਾਨੂੰ ਪਤਾ ਨਹੀਂ ਗਿਆ।
ਗੁਰਮੇਲ ਕੌਰ ਨੂੰ ਯਾਦ ਆਉਂਦੀ ਹੈ ਅੱਜ ਚਮਕੀਲੇ ਦੀ? ਹੂੰ ਉਹ ਯਾਦਾਂ ਅੱਜ ਗਾਣੇ ਤਾਂ ਰਿਕਾਰਡ ਨੇ, ਉਹ ਸੁਣ ਤਾਂ ਲੈਂਦੇ ਹੋਵੋਗੇ, ਪਰ ਉਹ ਝਲਕ ਆਂਦੀ ਹੈ ਕਿਸੇ ਵੇਲੇ ਸਾਹਮਣੇ?
ਵੀਰੇ ਸਾਨੂੰ ਕੁਛ ਨਹੀਂ ਭੁੱਲਿਆ ਹੋਇਆ, ਕੁਛ ਨਹੀਂ ਭੁੱਲਿਆ।
ਹੂੰ ਹੂੰ
ਕੀ ਕਹਿਣਾ, ਜਿੱਦਣ ਮੇਲਾ ਲੱਗਦਾ ਉਹ ਵੀ ਅਸੀਂ ਆਪਦਾ ਢਿੱਡ ਘੁੱਟਦੇ ਹਾਂ।
ਹੂੰ ਤੁਸੀਂ ਮੇਲਾ ਲਾਉਂਦੇ ਹੋ?
ਹਾਂਜੀ, ਮੇਲਾ ਤਾਂ ਹੁਣ ਲੋਕਾਂ ਭਾਣੇ ਆ, ਸਾਡਾ ਤਾਂ ਸਾਨੂੰ ਪੁੱਛ ਕੇ ਦੇਖੋਗੇ ਨਾ ਸਾਡੇ ਢਿੱਡ 'ਤੇ ਕੀ ਬੀਤਦੀ ਆ।
ਹੂੰ
ਭੋਰਾ ਭੋਰਾ ਬੱਚੀਆਂ ਮੈਂ ਕਿਵੇਂ ਪੜ੍ਹਾਈਆਂ, ਮੈਂ ਕਿਵੇਂ ਉਹਨਾਂ ਨੂੰ ਪਾਲਿਆ, ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ।
ਹੂੰ ਉਦੋਂ ਬੱਚੀਆਂ ਕਿੰਨੇ ਸਾਲ ਦੀਆਂ ਸੀ ਗੁਰਮੇਲ ਕੌਰ ਜੀ ਤੁਹਾਡੀਆਂ?
ਜਿਹੜੀ ਮੇਰੀ ਅਮਨ ਆ ਉਹ 3 ਕੁ ਸਾਲ ਦੀ ਸੀ, ਜਿਹੜੀ ਮੇਰੀ ਛੋਟੀ ਆ, ਉਹ 8 ਮਹੀਨਿਆਂ ਦੀ ਸੀ।
ਅਮਰ ਸਿੰਘ ਚਮਕੀਲਾ ਦੇ ਜਵਾਈ ਵੀ ਨੇ, ਕਿਉਂਕਿ ਅਸੀਂ ਪੂਰਾ ਪਰਿਵਾਰ ਦੇ ਨਾਲ ਗੱਲਬਾਤ ਕਰ ਰਹੇ ਹਾਂ। ਤੁਹਾਡਾ ਕਦੋਂ ਵਿਆਹ ਹੋਇਆ ਸੀ ਚਮਕੀਲਾ ਪਰਿਵਾਰ ਦੇ ਵਿੱਚ?
ਮੇਰਾ 2009 ਚ ਹੋਇਆ ਸੀਗਾ ਭਾਜੀ।
ਤੁਸੀਂ ਗਾਣੇ ਸੁਣੇ ਸੀ?
ਮੈਂ ਸ਼ੁਰੂ ਤੋਂ ਹੀ ਫੈਨ ਰਿਹਾ ਜੀ, ਵਿਆਹ ਤੋਂ ਪਹਿਲਾਂ ਵੀ ਫੈਨ ਰਿਹਾ ਫਾਦਰ ਸਾਹਿਬ ਦਾ। ਅਤੇ ਚਲੋ ਹੁਣ ਤਾਂ ਖੈਰ ਮੈਰਿਜ ਹੋਈ ਆ ਹੈ ਨਾ, ਹੁਣ ਤਾਂ ਇਸ ਪਰਿਵਾਰ ਦਾ ਮੈਂਬਰ ਹਾਂ ਮੈਂ ਹੈ ਨਾ, ਇੱਕ ਜ਼ਿੰਮੇਵਾਰੀ ਆ ਮੇਰੇ 'ਤੇ, ਬਹੁਤ ਵੱਡੀ ਜ਼ਿੰਮੇਵਾਰੀ ਹੈ ਇਸ ਪਰਿਵਾਰ ਦੀ। ਹਾਂਜੀ।
ਮਨਕੂ ਜੀ, ਤੁਸੀਂ ਸਟੇਜ ਸੈਕਟਰੀ ਰਹੇ ਉਹਨਾਂ ਦੇ ਨਾਲ।
ਸਤਿ ਸ੍ਰੀ ਅਕਾਲ ਜੀ। ਮੈਂ PTC ਵਾਲੀ ਟੀਮ ਦਾ ਬਹੁਤ ਧੰਨਵਾਦੀ ਹਾਂ।
ਉਹਨਾਂ ਦਾ ਕਤਲ ਹੋਇਆ, ਤੁਸੀਂ ਆਖ ਰਹੇ ਸੀ ਉਦੋਂ ਮੈਂ ਸਟੇਜ ਦੇ ਉੱਤੇ ਸੀ, ਕਿਉਂਕਿ ਦਰਸ਼ਕ ਜਿੰਨੇ ਨੇ ਉਹ ਜਾਣਨਾ ਚਾਹਣਗੇ, ਤੁਸੀਂ ਤਾਂ ਪੂਰਾ ਲਾਈਵ ਦੇਖਿਆ, ਉਦੋਂ ਉਹ ਦੇਹਾਂ ਤੁਹਾਡੇ ਸਾਹਮਣੇ ਪਈਆਂ ਹੋਣਗੀਆਂ ਦੋਹੇ।
ਜੁੱਤੀਆਂ ਤੋਂ ਗੱਲ ਸ਼ੁਰੂ ਕਰਦਾ, ਉਹ ਲਈਆਂ ਨਹੀਂ, ਅਸੀਂ ਗੱਡੀ 'ਚ ਬਹਿ ਗਏ। ਗੱਡੀ ਪਟੋਲਾ ਫਿਲਮ ਲੱਗਣ ਵਾਲੀ ਸੀ। ਚਮਕੀਲੇ ਨੇ ਦੇਖਿਆ, ਕਹਿੰਦਾ ਯਾਰ ਆਪਣੀ ਫਿਲਮ ਲੱਗਣ ਵਾਲੀ ਆ। ਉਹ ਜਿਵੇਂ ਲੋਕ ਪੈਸੇ ਸੁੱਟਦੇ ਹੁੰਦੇ ਆ ਸਕਰੀਨ 'ਤੇ, ਹੈਂ ਵੀ ਐਂ ਸਿੱਟਣੇ ਆਪਾਂ। ਅਸੀਂ ਕਿਹਾ ਕੋਈ ਗੱਲ ਨਹੀਂ, ਚਲੇ ਗਏ ਜੀ। ਉੱਥੇ ਬੰਦਿਆਂ ਨੇ ਕਿਹਾ, ਉਹ ਕੈਨੇਡਾ ਤੋਂ ਮੁੰਡਾ ਆਇਆ ਸੀਗਾ, ਉਹਦਾ ਮੰਗਣਾ ਸੀ। ਉਹ ਅਸੀਂ ਗੱਡੀ ਕਢਾਈ ਆ ਗਏ। ਉਹ ਕਹਿੰਦੇ ਵੀ ਅਜੇ ਟਾਈਮ ਹੈਗਾ, ਸਾਹਮਣੇ ਮੋਟਰ ਹੈ, ਵੀ ਉੱਥੇ ਜਾ ਕੇ ਰੋਟੀ ਪਾਣੀ ਤੁਹਾਨੂੰ ਉੱਥੇ ਹੀ ਭੇਜਦੇ ਹਾਂ। ਇਹ ਰੋਟੀ ਆਪਦੀ ਲੈ ਜਾਂਦਾ ਸੀ ਨਾਲ। ਉੱਦਣ ਪਤਾ ਨਹੀਂ ਲੈ ਕੇ ਗਿਆ ਜਾਂ ਨਹੀਂ ਲੈ ਕੇ ਗਿਆ, ਅਤੇ ਅਬਲਾ ਉਹਦਾ ਡੱਬਾ ਆਪਦਾ ਹੁੰਦਾ ਸੀ। ਉੱਥੇ ਜਦ ਚਲੇ ਗਏ, ਰੋਟੀ ਰਾਟੀ ਖਾਧੀ, ਮੁੰਡੇ ਸ਼ਰਤਾਂ ਲਾਉਣ ਲੱਗ ਗਏ ਕੋਠੇ ਤੋਂ ਵੀ ਇੱਥੇ ਜਿਹੜਾ ਛਾਲ ਮਾਰੂਗਾ ਅੱਜ ਪੇਮੈਂਟ ਉਹ ਲੈ ਕੇ ਜਾਊਗਾ। ਉਹ ਕੋਠਾ ਜਿਹੜਾ ਨੀਵਾਂ ਜਿਹਾ ਸੀਗਾ, ਥੋੜ੍ਹਾ ਜਿਹਾ ਕਟਿੱਬਾ ਜਿਹਾ ਸੀਗਾ। ਉਹ ਮੈਂ ਕਿਹਾ ਛੱਡੋ, ਹੁਣ ਸਾਡਾ ਕੰਮ ਹੁੰਦਾ ਪਹਿਲਾਂ ਸਟੇਜ ਦੇਖਣੀ, ਵਿਸਲ ਧੰਨਵਾਦ ਸਪੀਕਰ ਮਾਰਦਾ, ਸਟੇਜ ਹਿਲਦੀ ਨਾ ਹੋਵੇ, ਆਲੇ ਦੁਆਲੇ ਦੇਖਣਾ ਵੀ ਇੰਤਜ਼ਾਮ ਪੁਲਿਸ ਦਾ ਜਾਂ ਹੋਰ ਕਿਵੇਂ। ਉੱਥੇ ਵੀ ਮੈਂ ਹੌਲੀ ਹੌਲੀ ਤੁਰ ਕੇ ਡੰਡੀ ਡੰਡੀ ਐਂ ਕਣਕਾਂ ਦੇ ਵਿੱਚ ਦੀ ਨਿਕਲ ਗਿਆ ਉੱਥੋਂ। ਉੱਥੇ ਸਟੇਜ 'ਤੇ ਸਾਹਮਣੇ ਮੈਨੂੰ ਐਂ ਦਿਸ ਰਿਹਾ ਜਿਵੇਂ ਇੱਥੋਂ ਦੀਂਦੇ ਹੋਣ, ਅਤੇ ਪਬਲਿਕ ਖੜ੍ਹੀ, ਉਹ ਬੰਦੇ ਪਬਲਿਕ ਦੇ ਵਿੱਚ ਹੀ ਖੜ੍ਹੇ ਸੀ, ਤਿੰਨ ਬੰਦੇ ਸੀ ਉਹ ਵਿੱਚ ਖੜ੍ਹੇ ਸੀ। ਉਹ ਦੇਖਦੇ ਸੀ ਵੀ ਮੋਟਰ 'ਤੇ ਬੈਠਾ, ਵੀ ਇੱਥੇ ਗੱਡੀ ਖੜ੍ਹਨੀ ਆ, ਗਾਹਾਂ ਗੱਡੀ ਜਾ ਨਹੀਂ ਸਕਦੀ ਕਿ ਸਕੂਟਰ ਦਾ ਰਸਤਾ ਬਣ ਜਾਂਦਾ, ਵੀ ਇੱਥੇ ਗਾਹਾਂ ਨਹੀਂ ਜਾਣਾ, ਇੱਥੇ ਹੀ ਆਪਾਂ ਘੇਰਾ ਪਾ ਦੇਣਾ। ਅਤੇ ਸਟੇਜ 'ਤੇ ਮਾਰਦੇ ਫਿਰ ਪਬਲਿਕ ਮਰਦੀ ਹੈ, ਹੋਰ ਮਰਦੀ ਹੈ ਬਹੁਤ। ਉੱਥੇ ਜਦ ਮੈਂ ਸਟੇਜ 'ਤੇ ਆ ਕੇ ਉਹਨਾਂ ਨੂੰ ਕਿਹਾ, ਗਿੱਲੇ ਨੂੰ ਕਿਹਾ, ਮੈਂ ਕਿਹਾ ਆ ਜਾਓ ਯਾਰ, ਕੰਮ ਤਿਆਰ ਆ। ਅਤੇ ਉਹ ਜਦ ਆ ਗਏ, ਇੱਧਰ ਮੈਂ ਨਿਗਾਹ ਮਾਰੀ, ਉਹ ਬੰਦੇ ਮੈਂ ਦੇਖੇ ਤਾਂ ਹੈ ਨਹੀਂ, ਵਿੱਚ ਹੀ ਸੀਗੇ। ਅਤੇ ਮੈਂ ਕਿਹਾ ਵੀ ਚਮਕੀਲਾ ਐਂਡ ਪਾਰਟੀ ਆ ਗਈ, ਤਾੜੀਆਂ ਲਾਓ। ਜਦ ਤਾੜੀਆਂ ਦਾ ਨਾਂ ਲਿਆ, ਜਿਵੇਂ ਦੀਵਾਲੀ ਨੂੰ ਆਪਾਂ ਲੜੀ ਨੂੰ ਅੱਗ ਨਹੀਂ ਲਾਉਂਦੇ ਹੁੰਦੇ ਪਟਾਕਿਆਂ ਨੂੰ, ਉਹ ਵੱਡੇ ਲਾਲ ਜਿਹੇ ਬੰਦੇ ਤੂਈਆਂ ਜਿਹੀ ਵਾਲੇ, ਬਸ ਐਂ ਆਵਾਜ਼ਾਂ ਆਉਣ ਲੱਗ ਗਈਆਂ ਤੜਾ ਤੜ ਤੜਾ ਤੜ। ਜਦ ਮੈਂ ਐਂ ਕਰਕੇ ਅੱਖਾਂ ਘੁਮਾਈ, ਮੈਂ ਜਦ ਦੇਖਿਆ ਗਿੱਲ ਦੂਹਰਾ ਹੋ ਗਿਆ, ਗਿੱਲ ਦਾ ਸਿਰ ਧਰਤੀ ਦੇ ਨਾਲ ਲੱਗ ਗਿਆ। ਮੈਂ ਕਿਹਾ ਯਾਰ ਇਹ ਕੰਮ ਖਰਾਬ ਹੋ ਗਿਆ। ਮੈਂ ਕਿਹਾ ਮੈਂ ਵੀ ਉਹ ਕੰਮ ਹੋ ਗਿਆ ਜਿਹੜਾ ਨਹੀਂ ਹੋਣਾ ਸੀ। ਇੱਕ ਬਾਰੀ ਜਿਹੀ ਸੀ, ਇੱਕ ਬੁੜੀਆਂ ਦੇਖਦੀਆਂ ਸੀ ਉੱਥੇ।
ਉਹ ਕਹਿੰਦੀਆਂ ਭਾਈ ਮੈਨੂੰ ਦੱਸਦੀਆਂ ਸੀ, ਕਹਿੰਦੀ ਤਿੰਨ ਜਾਣੇ ਆ, ਉਹ ਭੰਗੜਾ ਪਾਉਂਦੇ ਨੇ। ਭੰਗੜਾ ਪਾ ਕੇ ਫਿਰ ਉਹਨੇ ਚਿੱਠੀ ਲਿਖੀ, ਚਿੱਠੀ ਉਹਦੀ ਛਾਤੀ 'ਤੇ ਲਿਖ ਕੇ ਐਂ ਰੱਖਤੀ। ਉਹ ਲਿਖ ਕੇ ਚਲੇ ਗਏ, ਭੰਗੜਾ ਪਾਇਆ ਜਦ ਉਹਨਾਂ ਨੇ ਤੇ ਬਾਅਦ 'ਚ।
ਕਤਲ ਕਰਨ ਮਗਰੋਂ ਭੰਗੜਾ ਪਾਇਆ?
ਹਾਂਜੀ, ਮਾਰਨ ਤੋਂ ਬਾਅਦ ਭੰਗੜਾ ਜਾਂ ਚਿੱਠੀ ਲਿਖ ਕੇ ਫਿਰ ਚਲੇ ਗਏ। ਉਹ ਫਿਰ ਉੱਧਰੋਂ ਮਹਾਰਾਜ ਦੀ ਸਵਾਰੀ ਛੱਡ ਕੇ ਬੰਦੇ ਪਿੰਡ ਵਾਲੇ ਆਉਂਦੇ ਸੀ, ਉਹਨਾਂ ਨੂੰ ਕਹਿੰਦੇ ਵੀ ਉਹ ਤੁਹਾਡਾ ਚਮਕਾਇਆ ਪਿਆ ਚਮਕੀਲਾ, ਕਹਿੰਦੇ ਜਾ ਕੇ ਦੇਖ ਲਓ। ਉਹ ਤਾਂ ਚਲੇ ਗਏ। ਫਿਰ ਉਹ ਲਾਲ ਦੇ ਗੋਲੀ ਲੱਗੀ ਸੀ, ਮਾਰਨਾ ਤਾਂ ਉਹਨੂੰ ਵੀ ਸੀ, ਉਹ ਬਚ ਗਿਆ ਕੁਦਰਤ ਵੱਲੋਂ। ਉਹ ਜਾ ਕੇ ਫਿਲੌਰ ਉਹਨੇ ਪੁਲਿਸ ਨੂੰ ਦੱਸਿਆ ਉੱਥੇ। ਫਿਰ ਘੰਟੇ ਬਾਅਦ ਪੁਲਿਸ ਆਈ ਆ। ਘੰਟੇ ਬਾਅਦ ਪੁਲਿਸ ਆਈ, ਫਿਰ ਮੈਂ ਬਾਹਰ ਨਿਕਲਿਆ। ਬਾਹਰ ਆ ਕੇ ਮੈਂ ਚਿੱਠੀ ਵੀ ਪੜ੍ਹੀ, ਉਹ ਖੋਖੇ ਜਿਹੇ ਵੀ ਚੱਕੇ, ਜਿਹੜੇ ਚਿੱਠੀ 'ਤੇ ਲਿਖਿਆ ਸੀ ਵੀ ਅਸੀਂ ਆਪਦਾ ਕੰਮ ਕਰ ਚੱਲੇ ਹਾਂ। ਤੇ ਅਸੀਂ ਸਮਝਾਇਆ, ਸਮਝਿਆ ਨਹੀਂ। ਕਮਾਂਡੋ ਫੋਰਸ ਪਤਾ 9 ਸਾਲੇ ਕੀ ਲਿਖਿਆ ਸੀ, ਇਹ ਨਹੀਂ ਪਤਾ।
ਮਾਨਕੂ ਸਾਹਿਬ, ਕੀ ਲੱਗਦਾ ਕੀ ਹੈ, ਕਤਲ ਕਰ ਦਿੱਤਾ ਗਿਆ ਦੋਹਾਂ ਦਾ? ਮਸ਼ਹੂਰ ਸਟਾਰਡਮ, ਇੰਨੀ ਮਸ਼ਹੂਰੀ ਸੀ ਉਹਨਾਂ ਦੀ, ਲੋਕ ਉਹਨਾਂ ਨੂੰ ਪਸੰਦ ਕਰਦੇ ਸੀ ਦੋਹਾਂ ਨੂੰ, ਪਰ ਕਤਲ ਕਿਉਂ ਕੀਤਾ ਗਿਆ, ਕੁਝ ਪਤਾ ਲੱਗਿਆ ਉਸ ਵੇਲੇ ਤੁਹਾਨੂੰ?
ਦੇਖੋ ਜੀ, ਚਾਰ ਬੰਦੇ ਸੀ, ਦੋ ਬੰਦੇ ਹੋਰ ਸੀ, ਚਾਰ ਜਾਣੇ ਸੀ। ਤੇ ਦੇਖੋ ਜੀ, ਇਹ ਤਾਂ ਹੁਣ ਕਹਿ ਨਹੀਂ ਸਕਦੇ ਕਿਉਂ ਕਿ ਇੱਕ ਮੈਂ
ਅੱਜ ਤੱਕ ਇਹ ਜਿਹੜਾ ਕਤਲ ਹੈ ਅਣਸੁਲਝਿਆ, ਸੁਲਝਿਆ ਨਹੀਂ ਹੈਗਾ ਹਜੇ ਤੱਕ।
ਦੇਖੋ ਜੀ, ਇਹ ਹੁਣ ਪਤਾ ਤਾਂ ਹੁਣ ਹੈ ਹੀ ਨਹੀਂ। ਹੁਣ ਜਿਵੇਂ ਕਈ ਹੋਰ ਵੀ ਕਲਾਕਾਰਾਂ ਦੀਆਂ ਡੈਥਾਂ ਹੋਈਆਂ ਨੇ, ਇਹਦੇ ਮਗਰ ਚਿੱਠੀਆਂ ਜ਼ਰੂਰ ਆਉਂਦੀਆਂ ਸੀ। ਉਹ ਚਿੱਠੀਆਂ ਆਉਂਦੀਆਂ ਸੀ, ਗਿੱਦੜ ਚਿੱਠੀਆਂ। ਸਟੇਜ 'ਤੇ ਚਿੱਠੀ ਆਈ ਇੱਕ ਦਫਾ, ਉਹ ਕਹਿੰਦੇ ਵੀ ਅੱਜ ਤੁਸੀਂ ਬਚ ਕੇ ਨਹੀਂ ਜਾ ਸਕਦੇ, ਵੀ ਅੱਜ ਤੁਸੀਂ ਬਚ ਕੇ ਨਹੀਂ ਜਾ ਸਕਦੇ। ਅਸੀਂ ਚਿੱਠੀ ਪੜ੍ਹ ਲੈਂਦੇ ਸੀ। ਗਿੱਲ ਮੈਨੂੰ ਕਹਿੰਦਾ ਹੁੰਦਾ ਸੀ, ਜੇ ਆਪਾਂ ਮਨਕੂ ਚਮਕੀਲੇ ਨੂੰ ਚਿੱਠੀ ਦਿਖਾਤੀ, ਕਹਿੰਦਾ ਗਾਣਾ ਭੁੱਲ ਜਾਊਗਾ ਇਹ, ਕਹਿੰਦਾ ਆਪਾਂ ਚਿੱਠੀ ਦਿਖਾਉਣੀ ਨਹੀਂ ਹੈ। ਚਿੱਠੀਆਂ ਤਾਂ ਬਹੁਤ ਆਉਂਦੀਆਂ ਸੀ। ਤੇ ਗੱਲ ਉੱਥੇ ਹੀ ਆ ਗਈ ਆ ਅਖੀਰ 'ਤੇ ਆਪਣੀ, ਜਿੱਥੇ ਆਪਾਂ ਮੈਸਮਪੁਰ ਆਏ ਸੀ। ਫਿਰ ਮੈਸਮਪੁਰ ਤੋਂ ਫਿਰ ਲਾਸ਼ਾਂ ਚੱਕੀਆਂ, ਲਾਸ਼ਾਂ ਚੱਕ ਕੇ ਟਰਾਲੀ 'ਚ ਪਾਈਆਂ, ਇੱਕ ਟਰਾਲੀ ਸੀ, ਤੇ ਪੋਸਟਮਾਰਟਮ ਕਰਾਇਆ।
ਚਲੋ, ਪੋਸਟਮਾਰਟਮ ਤੋਂ ਬਾਅਦ ਇਸੇ ਜਗ੍ਹਾ ਤੇ ਜਿੱਥੇ ਅਸੀਂ ਬੈਠੇ ਆ, ਜਿੱਥੇ ਇੰਟਰਵਿਊ ਕਰ ਰਹੇ ਹਾਂ ਪਰਿਵਾਰ ਦੇ ਨਾਲ, ਇੱਥੇ ਹੀ ਅੰਤਿਮ ਸੰਸਕਾਰ ਕੀਤਾ ਗਿਆ ਔਰ ਅੰਤਿਮ ਸੰਸਕਾਰ ਤੋਂ ਬਾਅਦ ਇੱਥੇ ਸਮਾਧ ਬਣਾਈ ਗਈ ਹੈ। ਪਹਿਲੇ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਜਾਂਦੇ ਜਾਂਦੇ ਇਹ ਤੁਹਾਨੂੰ ਦਿਖਾ ਦਈਏ ਕਿ ਸਮਾਧ ਚਮਕੀਲਾ ਤੇ ਅਮਰਜੋਤ ਉੱਤੇ ਜਿਹੜਾ ਗਾਇਕ ਜਦੋਂ ਮਾਈਕ ਫੜਦਾ ਆਪਣੇ ਹੱਥ ਦੇ ਵਿੱਚ, ਉਹ ਮਾਈਕ ਵੀ ਇਸ ਸਮਾਧ ਦੀ ਕੰਧ ਤੇ ਬਣਾਏ ਹੋਏ ਨੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.